ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲੈ ਵੀ ਇੱਧਰ ਦੱਲੀਆਂ ਨੂੰ ਮਿਲੋ ਬਾਈ ਨੂੰ। ਬਾਈ, ਇਹਦੇ ਕਰਕੇ ਮੈਂ ਰਾਤ ਕਿੰਨੇ ਘੰਟੇ ਲੇਟ ਹੋਇਆ ਦੱਲੀ, ਦੱਸ ਦੇ।
6:30 ਵਜੇ ਵਿਹਲਾ ਹੋ ਗਿਆ।
ਤੇ 2 ਘੰਟੇ ਲੇਟ ਹੋ ਗਿਆ।
ਮੈਂ 5 ਵਜੇ ਤੇ 10 ਮਿੰਟ ਪਹਿਲਾਂ ਵਿਹਲਾ ਹੋ ਗਿਆ ਤਾ।
5 ਵਜੇ 10 ਮਿੰਟ ਪਹਿਲਾਂ ਹੋ ਗਿਆ ਤਾ।
5 ਵਜੇ ਪੂਰਾ ਮੈਂ ਜੁਕ ਜਾਕ ਕੇ ਸਾਈਡ ਪਰ ਟਰੇਲਾ ਖੜਾਤਾ। ਇਹ ਹੋਇਆ 6:30 ਵਜੇ ਤੇ ਬਾਅਦ ਵਿਹਲਾ।
6:30 ਵਜੇ ਪਹਿਲਾਂ ਹੋ ਗਿਆ ਤਾ।
6:30 ਤੇ ਬਾਅਦ ਵਿਹਲਾ ਹੋਇਆ।
ਤਾਂ ਹੀ ਮੈਂ ਕਹੀ ਜਾਂਦਾ, ਹਨੇਰਾ ਕਾਹਤੇ ਕਰਿਆ?
ਫਿਰ ਇਹਨੂੰ ਛੱਡ ਕੇ ਆ ਨਹੀਂ ਤਾਂ ਸਕਦਾ।
ਕੱਲ ਉਹ ਵਿਆਹ ਨੂੰ ਗਿਆ
ਸਰਬਜੀਤ ਆ ਗਿਆ ਤਾ। ਮੈਂ ਫਿਰ ਉੱਥੇ ਹੀ ਬੈਠਣਾ ਪਿਆ, ਮੈਂ ਕਿਹਾ ਨਹੀਂ ਯਾਰ, ਜੇ ਦੱਲੀ ਨੂੰ ਛੱਡਤਾ ਇੱਕ ਪੰਗਾ ਥੋੜੋ ਆ, ਇਹਨੇ ਉਂਗਲੀ ਵੀ ਫਿਰ ਉੱਪਰ ਨੂੰ ਕਰੇ ਕਰਦਾ ਐ।
ਹਾਂ ਓਏ, ਮੈਂ ਤੈਨੂੰ ਚਾਹ ਹੈ ਵੀ ਬਹੁਤ ਮੋਟੀ।
ਇਹਦੀ ਉਂਗਲੀ ਵੱਢਣੀ ਪੈਣੀ ਪਹਿਲਾਂ ਥੋੜੀ ਜਿਹੀ।
ਪੱਕੀ ਗੱਲ ਆ, ਐਂ ਕਰੀ ਜਾਂਦਾ ਉੱਪਰ ਨੂੰ, ਦੇਖੋ ਐ ਰੱਬ ਕੀ ਨੀ ਨੂੰ। ਦੱਲੀ ਕਰੀ, ਉੱਪਰ ਨੂੰ ਕਰੀ, ਕਿਕਣਾ ਕਰੇ ਕਰਦਾ ਉਹ ਦੱਲੀ।
ਵੱਢ ਲਾ, ਫੜ।
ਆਹ ਦੂਆ ਹੱਥ ਦਿਖਾਈ।
ਲੈ ਵੱਢ ਲਾ।
ਬਾਈ, ਗੰਨਾ 170 ਕੁਆਂਟਲ ਲਈ ਫਿਰਦਾ ਤਾ, ਉਹੀ ਨਹੀਂ ਹੈਗਾ ਦੱਲੀ ਸੇਠ। ਹੈ ਬਾਈ?
ਦੱਲੀ?
ਹਾਂ, 170 ਕੁਆਂਟਲ ਗੰਨਾ ਲਈ ਫਿਰਦਾ ਤਾ ਝੋਟਾ।
ਉੱਤੇ ਚੱਕਦਾ ਦਾ ਟਰੈਕਟਰ ਸਾਂ ਇਹਨੇ ਉੱਪਰ ਲਾਤਾ ਤਾ ਇਹਨੇ।
ਬ੍ਰੇਕਾਂ ਦੇਖਿਆ ਕਿਕਣਾ ਮਾਰੀਆਂ ਵੀਆਂ।
ਵਿੱਚ ਇਹ ਲੋਹ ਵਿੱਚ ਤੋਰੀ ਦਾ ਹੁੰਦਾ।
ਲੋਹ ਵਿੱਚ ਤਾਂ।
ਹਾਂ।
ਹਾਂ।
ਮਾ ਜੇ ਕੰਧ ਦੇ ਅੰਦਰ ਨਹੀਂ ਬਾੜ ਦਿੰਦਾ ਟਰੈਕਟਰ ਸਿੱਧਾ ਹੀ।
ਵਜਨ ਜ਼ਿਆਦਾ ਤਾ ਟਰਾਲੇ ਦੇ ਟਰੈਕਟਰ ਗੰਨੇ 'ਚ।
ਮੂਹਰੇ ਦੱਬੂ ਦਾ। ਇਹਦਾ 74 ਕੁਆਂਟਲ ਹੋਇਆ ਤਾਂ ਗੰਨਾ ਗੰਨਾ।
ਨਾ ਵਧੀਆ ਗੰਨਾ, ਨਿੱਕਾ ਦਾ ਗੰਨਾ ਤਾਂ।
ਦੱਲੀ ਕਿਤੇ ਮਾੜਾ, ਦੱਲੀ ਦਾ ਨਿੱਕਰ ਆ, ਦੇਖ ਕਿੰਨਾ ਕੁ ਲੰਬਾ ਇਹ। ਵਜਨ ਪੁੱਛ ਲੈ ਕਿੰਨਾ ਹੈ।
ਹਾਂ, ਪੁੱਛੀ। ਆਪ ਕਿੰਨਾ ਨਿੱਕਰ ਆ?
ਕਿੰਨਾ ਵਜਨ ਆ ਉਹਦੇ ਲਈ? ਕਿੰਨਾ ਹੈ?
ਕੱਟੇ ਆ।
60? 60 ਦਾ ਹੋਣਾ ਯਾਰ।
ਸਾਲਾ ਗੱਠੇ 'ਚ 60 ਕਿਲੋ ਵਜਨ ਕਿੱਥੇ ਹੋਣਾ?
ਹੋਊਗਾ, ਦੇ ਛੱਤ ਲਾ ਲਾ।
54 ਕਿਲੋ ਵਜਨ ਹੋਊਗਾ, 55। ਇੰਨਾ ਹੀ ਆ, ਇੰਨਾ ਹੀ ਆ। 55 ਪੁੱਛ ਲੈ।
ਖਾਂਦਾ ਅਗਲਾ।
ਇਹਨੇ ਉੱਥੇ ਸੀਗਾ ਵੀ ਤੇਰੇ ਕਰਕੇ 2 ਘੰਟੇ ਬੈਠੇ, ਕਾਲਾ ਕਹਿੰਦਾ ਪਾਰਟੀ ਕਰੀ ਪਨੀਰ ਦੇ ਪਕੌੜਿਆਂ ਦੀ ਜਾਂ ਕਾਸੀ ਦੀ ਵੀ, ਚੌਂਤੇ ਵਾਲਾ। ਹਾਂ, ਮੰਨਿਆ ਨਹੀਂ ਹੈਗਾ, ਦੇਖ ਲੈ, ਖੜਿਆ ਨਹੀਂ ਕਿਤੇ ਪਾਰਟੀ ਕਰਨੇ ਨੂੰ।
ਹਾਂ।
ਉਹ ਨਹੀਂ ਖੜਿਆ ਹੈਗੇ, ਉਹ ਕਰਾਉਣਾ ਕਿਤੇ।
ਹਾਂ, ਠੰਡੇ ਦਾ ਗਲਾਸ ਵੀ ਨਹੀਂ ਪਿਲਾ ਹੋਇਆ, ਉਹ ਵੀ ਅਸੀਂ ਪਿਲਾਇਆ ਇਹਨੂੰ।
ਮੈਂ ਕਿਹਾ ਆ ਜਾ ਖਾ ਲਾ।
ਦੱਸ ਇਹਨੇ ਪੈਸੇ ਕਿੱਥੇ ਨੂੰ ਲੈ ਕੇ ਜਾਣੇ ਆ, ਪੁੱਛੀ ਇਹਨੂੰ।
ਤੂੰ ਮਿੱਟੀ ਕਟਾਈ ਜਾਂਦਾ।
ਭਾਈ ਸ਼ਾਮ ਭਾਜੀ ਅੱਜ ਲੈ। ਖਾ ਲੈਂਦੇ ਬੈਠ ਕੇ।
ਦੱਸ, ਠੰਡਾ ਵੀ ਅਸੀਂ ਪਿਲਾਇਆ ਨਹੀਂ ਵੀ ਤੈਂ ਦੱਸ ਪੈਸੇ ਕਿੱਥੇ ਨੂੰ ਲੈ ਕੇ ਜਾਣੇ ਆ।
ਰੱਖਾ ਟਾਈਮ। ਹਾਂ।
ਚੱਲ ਅੱਜ ਸ਼ਾਮ ਵੀ ਆ ਗਈ, ਸ਼ਾਮ ਕਿਹੜੇ ਦੂਰ ਆ। ਦੇਖਦੇ ਆ ਕਿਆ ਲੈ ਕੇ ਆਉਂਦਾ ਸ਼ਾਮ ਨੂੰ ਇਹ।
ਹਾਂ, ਫਿਰ ਇੱਕ ਭਰੀ ਦਾ ਸਾਰਾ ਸਮਾਨ ਆ ਜਾਣਾ ਤਾਂ ਗੰਨਿਆਂ ਦੀ ਦਾ।
10 ਕੁਆਂਟਲ ਮੁੜ ਕੇ ਵੀ ਆ ਗਿਆ।
ਹਾਂ, ਫੇਰ।
4000 ਦਾ ਮੁੜਿਆ ਆ।
ਦੂਈ ਪਰਚੀ ਵੀ ਆਈ ਹੋਈ ਇਹਨਾਂ ਦੀ ਮੇਰੇ।
ਪਰਚੀ ਤਾਂ ਹੁਣ ਆਈਆਂ ਪਈਆਂ, ਉਹ ਦੇ ਰਹੇ ਆ ਪਰਚੀ ਤਾਂ। ਜਿਹਦੀਆਂ ਪਈਆਂ ਏ, ਉਹਨੂੰ ਹਰੇਕ ਨੂੰ ਪਰਚੀ ਦੇ ਰਹੇ ਚੌਥੇ ਦਿਨ। ਅੱਛਾ। ਜਿਹਦੀਆਂ 10 ਪਰਚੀਆਂ, ਉਹਨੂੰ ਪੰਜਵੇਂ ਦਿਨ ਪਰਚੀ ਆ। ਪੰਜਵੇਂ ਦਿਨ ਕਾ ਤੀਏ ਚੌਥੇ ਦਿਨ ਪਰਚੀ ਦੇ ਰਹੇ ਆ ਉਹਨੂੰ, ਜਿਹਦੀਆਂ 10 ਪਰਚੀਆਂ ਪਈਆਂ।
ਆਹੋ, ਵੀ ਕਢਾਈ ਜਾਓ ਰੋਜ਼।
ਵੀ ਆਪਣੀ ਕਢਾਈ ਜਾਓ ਬਸ।
ਆਹੋ, ਠੀਕ ਹੈ।
ਇਹੀ 15 ਦਿਨ ਪਹਿਲਾਂ ਸ਼ੁਰੂ ਕਰਨਾ ਚਾਹੀਦਾ ਤਾ।
ਹਾਂ।
ਹੁਣ ਤਾਂ ਫਿਰ ਲੇਬਰ ਦਾ ਪੰਗਾ ਪੈਂਦਾ। ਹੁਣ ਲੇਬਰ ਕਿੱਧਰ ਕਿੱਧਰ ਭੱਜੀ ਜਾਊ।
ਗੰਨਾ ਵੀ ਮੁੱਕੀ ਜਾਂਦਾ, ਤੇਰਾ ਵੀ ਮੁੱਕ ਗਿਆ, ਮੇਰਾ ਵੀ।
ਗੰਨਾ ਤਾਂ ਬਹੁਤ ਮੁੱਕੀ ਜਾ ਰਿਹਾ ਐ ਤਾਂ।
ਇਹ ਹਰਸਵੀਰ ਦਾ ਇੱਕ ਇਹਨਾਂ ਦਾ ਇੱਕ।
ਐਂ ਤਾਂ ਖਾਸੇ ਜਣਿਆਂ ਦਾ ਖੜਾ ਏ, ਆਪਣਾ ਬੀਜ ਚ ਬਹੁਤ ਲੰਘ ਗਿਆ ਨਾ ਮੇਰਾ। ਬੀਜ ਚ ਲੰਘਣੇ ਕਰਕੇ ਮੁੱਕ ਗਿਆ, ਨਹੀਂ ਕਿੱਥੇ ਮੁੱਕਣਾ ਤਾਂ ਹਲੇ, ਨਹੀਂ ਤਾਂ ਦੋ ਪਰਚੀਆਂ ਹੋ ਜਾਣੀ ਤੀਆਂ।
ਆਹੋ, ਇਹ ਤਾਂ ਹੈ।
ਬੀਜ ਆ ਵੀ ਬੀਜ 'ਚ ਜਾਣਾ ਹੁਣ ਜਿਹੜਾ ਖੜਾ ਏ। ਬੀਜ ਦੀ ਡਿਮਾਂਡ ਕਰਕੇ ਕੰਮ ਲੋਟ ਆ ਗਿਆ।
ਬੀਜ ਵੀ ਘੱਟੇ ਪੈਂਦਾ, ਇਹ ਲੰਬੇ ਕਰਕੇ ਊਂ ਵਜਨ ਵਿੱਚ ਪੈ ਜਾਂਦਾ, ਊਂ ਗੰਨਾ ਭਰੀਆਂ ਘੱਟ ਪੈਂਦੀਆਂ।
ਆਹੋ, 28-30 ਕੁਇੰਟਲ ਤਾਂ ਪੈ ਜਾਂਦਾ।
28 ਕੁ ਕੁਇੰਟਲ ਤਾਂ ਪੈ ਜਾਂਦਾ।
30 ਵੀ ਪੈ ਜਾਂਦਾ ਬਾਈ, ਤੇਰੇ ਪੂਰਾ ਕਿੱਲਾ ਨਹੀਂ ਤਾਂ ਹੈਗਾ ਉਹ, ਨਹੀਂ ਤੇਰੇ ਵੀ 30 ਪੈ ਜਾਣਾ
ਤਾ। ਫੇਰ ਵੀ 30 ਮੰਨ ਕੇ ਚੱਲ।
ਉਦੋਂ 31 ਕੁਇੰਟਲ ਲੈ ਗਏ ਤੇ ਉਹਨਾਂ ਦਾ 31 ਪੂਰਾ ਪੈ ਗਿਆ।
54 ਪਿਆ ਮੇਰਾ ਖਿਆਲ।
ਕਿਹਦੇ?
ਬਿੰਦੇ ਦੇ।
58।
ਬੂਟੇ ਦੇ। ਹੈਂ?
58।
ਮੈਨੂੰ 54 ਕਹਿੰਦਾ ਤਾ।
58 ਲਿਖਿਆ ਤਾ।
ਹਾਂ। ਬੂਟੇ ਦੇ ਵਿੱਚ।
ਹਾਂ, ਬੂਟੇ ਦੇ। ਨਹੀਂ, ਉਹੀ 60-62 ਪੈ ਜਾਣਾ ਤੇ ਇਹਦੇ ਜੇ ਬੂਟੇ ਨਾ ਹੁੰਦੇ। ਪਈ ਜਾਂਦਾ 30-32 ਕੁਇੰਟਲ ਕਿੱਲੇ ਦਾ।
30 ਕੁ ਕੁਇੰਟਲ ਤਾਂ ਪੈਂਦਾ ਉਹ।
ਦੱਲੀ, ਮੌਸਮ ਫੇਰ ਗੜਬੜ ਕਰਤਾ ਯਾਰ।
ਨਹੀਂ ਦੱਸਿਆ ਹੋਇਆ।
ਹੈਂ ਦੱਲੀ? ਨਹੀਂ ਦੱਸਿਆ ਵਾ। ਬੋਲਦਾ ਨਹੀਂ ਹੈਗਾ। ਖੁੱਲ੍ਹ ਕੇ ਨਹੀਂ ਬੋਲਦਾ, ਪਤਾ ਨਹੀਂ ਕਿਆ ਗੱਲ ਆ, ਕਿਆ ਨਹੀਂ। ਇੰਨਾ ਸਾਲਾ ਗੰਨਾ ਵਜਨ ਦਿੰਦਾ ਹੈ। ਫੇਰ ਨਹੀਂ ਯਾਰ।
ਕਿਆ ਭਾਅ ਏ?
ਭਾਗਾ ਤਾਂ ਨਹੀਂ, ਫੇਰ ਭੱਜਿਆ ਤਾਂ ਐਂ ਫਿਰਦਾ ਇਹ।
ਜਦੇ ਤਾਂ ਵਿਚਾਰੇ ਤੇ ਉਹ ਲੈ ਕਰ ਲੈਂਦੇ, ਦੇ ਦੇ ਦੱਲੀ ਇੱਧਰ ਨੂੰ।
ਭਾਗਾ ਤੇ ਨਹੀਂ ਹੈਗਾ ਯਾਰ।
ਪਰ ਇੱਕ ਹੈ, ਚੱਲਦੀ ਬਹੁਤ ਹੈ ਜੀ।
ਚੱਲਦੀ। ਭਾਈ ਜੀ ਕਹਿੰਦਾ ਆ ਕਿਆ ਕਰਿਆ, ਕਹਿੰਦਾ ਤਾਂ ਕਿਆ ਹੋ ਗਿਆ, ਨਵੇਂ ਟਾਇਰ ਪੈ ਜੂ।
ਆਹੋ ਠੀਕ ਆ, ਹੁਣ ਥੋੜ੍ਹਾ ਕਰਨਾ। ਇੱਕ ਪਰਚੀ ਦੇ ਪੈਸੇ ਹੋਰ ਸਹੀ।
ਹਾਂ, ਇੱਕ ਪਰਚੀ ਦੇ ਟਾਇਰ ਪੈ ਜਾਣੇ ਨਵੇਂ, ਇੱਕ ਦੇ ਵੀ ਨਹੀਂ ਪੈਣੇ ਯਾਰ।
ਹਾਂ, ਇੱਕ ਦੇ।
ਕੱਲ੍ਹ 70,000 ਦੀ ਪਰਚੀ ਤਾਰ ਕੇ ਆਇਆ 65 ਦੀ।
ਹਾਂ, ਫੇਰ?
ਚਾਰੇ ਪੈ ਜਾਣੇ ਚੌਕੜਾ ਹੀ।
ਹਾਂ।
ਹੈਂ ਦੱਲੀ, ਉਹੀ ਥੋੜ੍ਹਾ ਦੱਲੀ ਡਾਊਨ ਆ। ਇੱਕ ਪੰਗਾ ਹੈ ਯਾਰ, ਇਹ ਮੇਰਾ ਦਾਤ ਰੋਜ਼ ਚੱਕ ਲੈ ਜਾਂਦਾ ਸਾਲਾ, ਛੱਡ ਕੇ ਜਾਂਦਾ ਨਹੀਂ। ਕਰਾਂ ਕਿਆ ਇਲਾਜ ਇਹਦਾ?
ਹੈ ਦੱਲੀ?
ਪਏ ਆ ਕੱਖ ਦੋ ਤਿੰਨ ਦਿਨ ਦੇ।
ਨਾ, ਦਾਤ ਹੁਣ ਛੱਡ ਗਿਆ।
ਛੱਡ ਗਿਆ ਤਾਂ ਕੱਲ੍ਹ। ਕੱਲ੍ਹ ਛੱਡ ਗਿਆ ਤਾਂ ਮੇਰਾ ਦਾਤ ਕਿ ਨਹੀਂ? ਹਾਂ, ਅਜੇ ਖੇਚੇ ਆ, ਦੇਖ ਲੈ। ਕੱਲ੍ਹ ਮੈਂ ਕੱਖ ਵੱਢਣ ਆ ਗਿਆ ਉਰੇ, ਮੈਂ ਦਾਤ ਲੱਭੀ ਜਾਵਾਂ ਵੀ ਸਾਲਾ ਕਿੱਥੇ ਗਿਆ। ਹਾਂ, ਪਰਸੋਂ ਮੈਂ ਦਾਤ ਲੱਭੀ ਜਾਵਾਂ ਕਿੱਥੇ ਗਿਆ। ਹਾਰ ਕੇ ਫਿਰ ਮੇਰੇ ਯਾਦ ਆਇਆ ਵੀ ਦੱਲੀ ਫੋਨ ਕਰਦਾ ਤਾ, ਇਹਨੂੰ ਫੋਨ ਕਰਿਆ, ਕਹਿੰਦਾ ਮੇਰੇ ਵਾਢੇ 'ਚ ਪਿਆ, ਲੈ ਦੱਸ। ਹੁਣ ਇਹਦੇ ਵਾਢੇ 'ਚ ਪਹਿਲਾਂ ਮੈਂ ਦਾਤ ਚੱਕਣ ਜਾਵਾਂ।
ਦੱਲੀ ਸਾਲਾ ਨਵਾਂ ਲਿਆ 500 ਦਾ।
ਪੈਸੇ ਨਹੀਂ ਹੈਗੇ, ਪੁੱਛ ਲੈ, 500 ਰੁਪਈਆ ਨਹੀਂ ਹੈਗਾ।
ਤਿੱਖਾ ਕਰਦਾ ਨਾ।
ਹਾਂ, 500 ਰੁਪਈਆ ਨਹੀਂ ਹੈਗਾ, ਉਹ ਵੀ ਗੋਪੀ ਵਾਲਾ ਲੈਣਾ ਅਜੇ ਵੀ।
ਲਿਆ, ਚੱਲ ਆਪਾਂ ਦੋਵੇਂ ਲਿਆਉਣੇ, ਮੈਂ ਵੀ
ਮੈਂ ਵੀ ਲਿਆਉਣੇ, ਚੱਲ।
ਇਹਦੇ ਪੈਸੇ ਨਹੀਂ ਹੈਗੇ ਦੱਲੀ ਕੋਲ।
ਕਿਆ?
500 ਰੁਪਈਆ ਕਹਿੰਦਾ ਦਾਤ ਨੂੰ ਨਹੀਂ ਹੈਗਾ।
ਲਿਆ ਦੇਵਾਂ ਮੈਂ ਤੈਨੂੰ ਅੱਜ ਦਾਤ?
ਬਸ ਚੱਲੇ ਆ ਬਾਈ।
ਮੈਂ ਲਿਆ ਦੇਵਾਂ ਤੈਨੂੰ?
ਆਪ ਆ ਤਾਂ ਦੇਖਿਆ।
ਮੈਂ ਲਿਆ
ਬਹੁਤ ਵਧੀਆ ਦਾਤ ਇਹਦਾ।
ਉਹ ਫਿਰ ਹੁਣ ਮੇਰਾ ਪੁਰਾਣਾ ਹੋ ਗਿਆ, ਹੁਣ ਮੈਂ ਵੀ ਨਵਾਂ ਲਿਆਉਣਾ, ਕਰਾਂ ਕਿਆ ਹੁਣ?
ਅੱਜ ਦਾਤ?
ਲਿਆ ਦੇ।
ਬਸ ਠੀਕ ਆ।
ਮੈਂ ਵੀ ਲੈ ਕੇ ਆਉਣਾ ਯਾਰ, ਮੇਰਾ ਟੁੱਟ ਗਿਆ ਮੂਹਰੇ ਤੇ, ਚੁੰਝ ਜੀ ਟੁੱਟੀ ਵੀ ਆ ਉਹਦੀ। ਉਹ ਕੋਲ ਵੜਦਾ ਨਹੀਂ ਹੈਗਾ, ਵੱਢੀ ਤੇ ਜਾਂਦਾ ਜ਼ੋਰ ਗੈਲ।
600 ਦਾ ਹੋਣਾ ਮੇਰਾ ਖਿਆਲ।
ਹਾਂ, ਬਸ ਇੰਨੇ ਕੁ ਦਾ ਹੀ ਆ। ਚੁੰਝ ਜੀ ਟੁੱਟ ਗਈ ਉਹਦੀ, ਤਾਂ ਮੈਂ ਕੰਮ ਖਰਾਬ ਕਰਦਾ ਉਹ।
ਪੈਪ ਪਰ ਮਿੱਟੀ ਹੋਰ ਸਿੱਟੂਣੀ ਆ।
ਛੱਡ ਦਿੰਦੇ ਆ। ਹੋਰ ਦੱਲੀ ਫਿਰ? ਚੱਲ ਫਿਰ ਵੱਢੀਏ ਕੱਖ। ਬਾਈ ਕੱਖ ਵੱਢਣ ਆ ਗਿਆ, ਦੇਖ ਲੈ, ਸੱਜਰੇ ਹੀ।
ਮੌਸਮ ਦਾ ਕਿਆ ਪਤਾ।
ਨਾ ਨਾ, ਇਹ ਤਾਂ 2 ਦਿਨ ਦੇ ਐਡਵਾਂਸ ਰੱਖਦਾ।
ਪਏ ਤਾਂ ਹੈਗੇ ਆ, ਪਰ ਫੇਰ ਵੀ ਵਿਹਲੇ ਤੇ ਹੁਣ ਰੋਪੜ ਨੂੰ ਜਾਣਾ ਹੈ।
ਚੱਲ ਠੀਕ ਆ।
ਸਮਾਨ ਜਿਹਾ ਲੈਣਾ।
ਉਹ ਦੱਲੀ, ਆ ਗੰਨਾ ਬੀਜਿਆ ਵਾ ਕਿ ਕੱਖ ਬੀਜਿਆ ਸਾਲਿਆ?
ਕੱਖ।
ਜਿਹੜਾ ਪਾਣੀ ਲਾਇਆ ਨਾ ਤੇਰਾ ਅਗੇਤਾ ਕਰਿਆ, ਜਦੇ ਬਹੁਤੀ ਸਾਰ ਬੀਜਿਆ, ਉਹਨੇ ਕੰਮ ਖਰਾਬ ਕਰਿਆ। ਜਵੀ ਦੇਖ ਲੈ, ਕਾਹਲੀ ਬਹੁਤ ਕਰੀ ਆ।
ਬਹੁਤ ਕਰੀ ਨਾ।
ਹੁਣ ਤੇਰੇ ਦੇਖ ਲੈ, ਕੋਈ ਕੱਖ ਨਹੀਂ ਹੈਗਾ। ਸਿਰਫ 10 ਦਿਨ ਦਾ ਹੀ ਫਰਕ ਆ ਤੁਹਾਡਾ।
ਵੀ 10 ਦਿਨ ਰੁਕ।
ਇਹਨੇ ਸੁਕਾਇਆ ਨਹੀਂ ਨਾ ਖੇਤ।
ਖੇਤ ਵੀ ਨਹੀਂ ਸੁਕਾਇਆ, ਇੱਕ ਇਹਨੂੰ ਆਇਆ ਹੋ ਗਿਆ ਵੀ ਛਟੀਆਂ ਕਦ ਲਾ ਦੇਵਾਂ ਮੈਂ।
ਜੇ ਖੇਤ ਸੁਕਾ ਲੈਂਦਾ ਇਹ, ਆ ਜਵੀ ਨਹੀਂ ਤੀ ਜੰਮਣੀ। ਪਿਆ ਕੱਖ ਕੰਡਾ ਹੋਰ ਜੰਮਦਾ ਹੌਲੀ ਹੌਲੀ।
ਤਾਂ ਟਾਈਮ ਦਾ ਪਾਣੀ ਵਿੱਚ ਰੱਖ ਦਿੰਦੇ ਨਾ।
ਨਹੀਂ ਨਹੀਂ, ਛਟੀਆਂ ਦਾ ਕੁਛ ਨਹੀਂ ਵਿਗੜਦਾ 2-4 ਦਿਨ ਚ ਯਾਰ।
ਛਟੀਆਂ ਕਰਕੇ ਕਾਹਲੀ ਕਰੀ ਆ।
ਹੁਣ ਤੇਰੇ ਵੀ ਤਾਂ ਦੇਖ, ਅਜੇ ਕੋਈ ਕੱਖ ਨਹੀਂ ਜੰਮਿਆ। ਹੁਣ ਅਜੇ ਇਹਨੂੰ ਕਿਹੜਾ, ਇਹ ਕਿਹੜੇ ਮੰਨਦਾ ਕਿਸੇ ਦੀ। ਆ ਗੰਨਾ ਦੇਖ ਹੁਣ ਐ ਜੰਮਿਆ ਇਹਦੇ, ਇਹਨੂੰ ਕਹਿੰਦਾ ਝੱਟ ਪੱਟ ਮਾਰ ਦੇ।
ਹਾਂ, ਆ ਵਿੱਚ ਗੰਨਾ ਨਿਕਲਿਆ।
ਗੰਨਾ ਬਹੁਤ ਨਿਕਲਿਆ ਆ, ਹਜੇ ਵੀ ਟਾਈਮ ਹੈਗਾ ਦੱਲੀ, ਝੱਟ ਪੱਟ ਮਾਰ ਦੇ, ਖਤਮ ਆ ਇੱਕ ਦਿਨ ਚ।
ਕਿਆ ਪਤਾ ਉਹਨੇ ਰੂਟਾਵੀਟਰ ਘੁਮਾਉਣਾ ਵਿੱਚ।
ਨਾ ਨਾ, ਰੂਟਾਵੀਟਰ ਨਹੀਂ ਘੁੰਮਣਾ ਹੈਗਾ ਬਾਈ, ਉਹਨੇ ਗੰਨਾ ਪੱਟ ਦੇਣਾ ਇਹ। ਗੰਨਾ ਹੋਸ਼ਾ ਬਹੁਤ ਆ, ਗੰਨਾ ਡੂੰਘਾ ਨਹੀਂ ਹੈਗਾ, ਮੈਂ ਦੇਖਿਆ। ਗੰਨਾ ਡੂੰਘੇ ਨੂੰ ਚਾਹੀਦਾ ਰੂਟਾਵੀਟਰ, ਹੋਸ਼ੇ ਨੂੰ ਨਹੀਂ ਚੱਲਦਾ ਹੈਗਾ। ਛਟੀਆਂ ਹਲੇ ਫੁੱਟਣ ਨਹੀਂ ਲੱਗੀ, ਇੱਕ ਅੱਧੀ ਫੁੱਟੀ ਆ। ਹੁਣ 2-4 ਦਿਨ ਚ ਨਿਕਲ ਆਊ, ਗਰਮੀ ਪੈ ਕੇ, ਗਰਮੀ ਨਹੀਂ ਦੀ ਨਾ ਹੈਗੀ।
ਠੰਡ ਫੇਰ ਪੈ ਗਈ।
ਆ ਦੇਖ, ਅੱਜ ਪੂਰੀ ਠੰਡ ਆ।
ਠੰਡ ਆ ਪੂਰੀ।
ਅਜੇ ਪਹਿਲੇ ਨੂੰ ਤਾਂ ਪੱਤੇ ਨਹੀਂ ਨਿਕਲੇ ਹੈਗੇ, ਇਹਨਾਂ ਨੂੰ ਕਿਆ ਨਿਕਲ ਆਊ। ਦੱਲੀ, ਭੋਲੂ ਬਾਈ ਨੇ ਛੇਤੀ ਕੱਢ ਦੇਣੇ ਕਹਿ ਕਹਿ ਕੇ।
ਨਾ, ਮੈਂ ਪਾਣੀ ਘੱਟ ਲਾਇਆ, ਨਿਕਲ ਆਉਣਗੀਆਂ ਮੇਰੀਆਂ ਗਰਮੈਸ਼ ਕਰਕੇ। ਇੱਕ ਮੈਂ ਲਾ ਵੀ ਜਦੇ ਦਿੱਤੀਆਂ ਪੱਟ ਕੇ, ਆ ਵੀ ਤਾਂ ਫਰਕ ਪੈਂਦਾ।
ਇਹ ਚੀਜ਼ ਦਾ ਫਰਕ ਆ।
ਫੇਰ ਮੈਂ ਪਾਣੀ ਵੀ ਇੱਕ ਦਿਨ ਰੱਖੀਆਂ, ਦੂਏ ਦਿਨ ਠੋਕਤੀਆਂ।
ਨਾ ਨਾ, ਠੀਕ ਆ।
ਐਂ।
ਲੈ ਬਾਈ, ਵਧਾਈਆਂ ਬਾਈ।
ਤੇਰੀ ਪੰਮੇ ਹੁਣ ਆਉਣਾ ਚਾਹੀਦਾ, ਜੱਗਾ ਕਹਿੰਦਾ ਦੇਖ ਲੈ।
ਜੱਗੇ ਨਹੀਂ ਦਵਾ ਕੇ ਲਿਆਉਣਾ, ਪੰਪ ਦੇ ਕੇ ਆਏ ਨੇ ਉਹ। ਕਿਹੜਾ ਮਾਡਲ ਆ ਇਹ?
21 ਹੈ ਜੀ।
ਮਾਰਦਾ ਲਸ਼ਕਾਰੇ। ਟਾਇਰ ਕੱਲ ਫੇਰ ਪਵਾਤੇ।
ਟਾਇਰ ਚਾਰ ਜੀ। 2300, 1300 ਘੰਟਾ ਚੱਲਿਆ।
ਟਾਇਰਾਂ ਕੇ ਲੈ।
ਟਾਇਰਾਂ ਕੇ ਲਈ ਤਾਂ ਚੀਜ਼ ਹੁੰਦੀ ਆ ਯਾਰ।
ਇਹ ਬੰਦਾ ਕੱਪੜੇ ਵਧੀਆ ਪਾ ਜਾਵੇ, ਬੂਟ ਮਾੜੇ ਪਾ ਜਾਵੇ, ਫਿਰ ਔਖਾ ਹੋ ਜਾਂਦਾ।
18 ਦੇ ਆ ਇਹ।
18 4 30 ਦੇ ਆ, ਮੂਹਰੇ ਵਾਲੇ 12 4 24 ਦੇ।
ਤੂੰ ਵੀ ਥੱਲੇ ਉਤਰਿਆ, ਹੁਣ ਤੈਨੂੰ ਬੈਂਡ ਬਾਜਾ ਲੈ ਕੇ ਆਈਏ। ਆ ਉੱਪਰ ਡੱਬੇ ਫੜੀ ਬੈਠਾ, ਦੇਖ ਲਾ। ਊਂ ਵੀ ਨਾ ਪੰਗਾ ਛੇੜ ਲਈਂ ਨਵਾਂ ਤੂੰ।
ਤੂੰ ਕੀ ਕਹਿਣਾ ਤੇਰੇ ਕੋਲ? ਉਹ ਮੈਂ ਤਾਂ ਕਹਿੰਦਾ ਤੁਸੀਂ ਦੋਏ ਲਿਆਓ, ਬਹੁਤ ਪ੍ਰਧਾਨ। ਪੰਮਾ ਪ੍ਰਧਾਨ ਨੂੰ ਚੱਲੀਏ ਬਾਈ ਲੈ ਕੇ ਦੋਵਾਂ ਨੂੰ ਅੱਜ। ਦੋਵਾਂ ਦੇ ਘਰ ਵਾੜਿਆ ਕਰ, ਇਹਦੇ ਵਾੜਿਆ ਆਉਂਦਾ।
ਨਹੀਂ, ਮੈਂ ਤਾਂ ਲੈਣਾ ਜ਼ਰੂਰ ਇਹੀ ਆ।
ਬਸ, ਬਸ।
ਨੀਲਾ ਹੀ। ਉਹ ਪ੍ਰਧਾਨ ਜੌਨ ਡੀਅਰ ਦਵਾਉਣਾ ਇਹਨੂੰ ਤਾਂ।
ਨੀਲਾ ਜੀ।
ਐਦਾਂ ਪੈਸੇ ਨਹੀਂ ਮਿਲਣੇ ਹੈਗੇ, ਕੱਲੇ ਕੱਲੇ ਘਰ ਲਈ ਫਿਰ।
ਲੈ।
ਪਿਆਰ ਹੈ, ਪੈਸੇ
ਉਹ ਪੈਸਿਆਂ ਨੂੰ ਥੋੜਾ ਫਿਰਦਾ ਹੁੰਦਾ ਪ੍ਰਧਾਨ ਯਾਰ।
ਤੇਰੇ ਵੀ ਆਉਣਾ ਸੀ। ਰਾਤ ਨੂੰ ਮੈਂ ਦਿੱਤੇ ਆ। ਆ ਗਿਆ ਵੀ ਚੱਲਦੇ ਨੇ ਰਾਤ ਸਾਡੀ। ਉਹ ਰਾਤ ਅਸੀਂ ਕੱਚੇ ਪੈਰੀਂ ਤੇ ਹੁਣ ਅਸੀਂ ਪੱਕੇ ਪੈਰੀਂ ਆ। ਰਾਤ ਹਨੇਰਾ ਹੋ ਗਿਆ ਤਾਂ।
ਹੁਣ ਅਸੀਂ ਮੋੜ ਦੇਣੇ।
ਉਹ ਤਾਂ ਬਾਬੇ ਦੀ ਵੀ ਸੁਣ ਲਓ ਵਿਚਾਰੇ ਦੀ।
ਜਾ ਪੰਮੇ, ਜਾ ਕੇ ਆ ਬਾਬੇ।
ਬਾਬਾ ਵੀ ਦੇਣਾ ਹੈ।
ਬਾਬਾ ਤਾਂ ਜੇਬ 'ਚ ਸਾਰੀ ਪੀਜੀਆਈ ਦੀ ਦਵਾਈ ਪਾਈ ਫਿਰਦਾ।
ਯਾਰ ਪ੍ਰਧਾਨ ਦੇ ਯਾਰ ਬਾਈ ਸ਼ਗਨ ਬਾਈ। ਬਾਬੇ ਨੂੰ ਕਹਿੰਦਾ
ਪਰਚੀ ਕੱਢਦਾ ਖਾਲੀ ਜੇਬ
ਉਹਦੇ ਨਾਲ ਖਾਲੀ ਪਰਚੀ ਕੱਢਦਾ ਜੇਬ ਚੋਂ ਉਹ।
ਉਹ ਕੋਟ ਝਾੜ ਲਵੇ, ਕੈਮਰੇ ਨਿਕਲੇ ਜਾਵੇ ਕੋਈ ਵਿਆਹ ਵਾਲਾ ਏ।
ਹੈਗੀ ਆ 1000 ਰੁਪਏ ਦੀ ਆ।
ਇਹ ਆ ਵਿਚਾਰਾ ਟ੍ਰਾਂਸਫਰ ਜਾਇਆ ਹੁੰਦਾ।
ਬਾਪੂ ਤੇਰਾ ਘਰੇ?
ਬਾਪੂ ਮੋਟਰ ਪਰ ਤਾਂ ਉੱਥੇ।
ਚੱਲ ਫੇਰ ਤੂੰ ਵੀ ਉੱਥੇ ਨੂੰ ਆ ਕੇ ਤੇਰੇ ਕੋਲ ਮੈਂ।
ਕੋਈ ਨਾ। ਉਹ ਕਰਨਾ ਤੇਰਾ ਫੱਟਾ ਦੇ ਗੰਨੇ ਵਾਲਾ।
ਫੱਟਾ ਕਿਆ ਕਰਨਾ?
ਮੈਂ ਫੱਟਾ।
ਤੈਂ ਆਪਣੀ ਪਰਚੀ ਲੱਦਣੀ ਆ?
ਅਸੀਂ ਪਰਚੀ ਆਈ ਹੈ, ਮੌਸਮ ਖਰਾਬ।
ਹਾਂ?
ਉਹਦੀ ਲੱਦਣੀ ਆ ਤੇ।
ਗੁਰਮੁਖ ਬਾਬੇ ਦੀ।
ਹਾਂ।
ਕੱਲ ਲੱਦੀ ਨਹੀਂ?
ਨਹੀਂ।
ਟਰਾਲਾ ਲੈ ਕੇ ਵੀਰ ਉਹ।
ਹਾਂ।
ਤੇਰੇ ਵਾਲਾ।
ਨਾ।
ਨਾ।
ਦੋ ਲੱਦਣੇ ਆ।
ਪਰਸੋਂ ਸ਼ੁੱਕਰਵਾਰ ਨੂੰ ਦੇਣਾ।
ਦੇ ਦੇਣਾ।
ਹੂੰ। 18 ਫੁੱਟ ਆ ਗਿਆ ਇੱਕ ਹੋਰ।
ਕਿਹਦੇ ਵਾਲਾ?
ਉਹ ਉਹਨੇ ਭੇਜ ਦੇਣਾ ਬਾਈ ਨੇ।
ਅੱਛਾ, ਚਲੋ।
ਉਹ ਕਹਿੰਦਾ ਤੂੰ ਟਰਾਲਾ ਦੇ ਦੇ, ਕਹਿੰਦਾ ਜੇ ਸੌਦਾ ਹੋ ਗਿਆ ਮੈਂ ਚੱਕ ਕੇ ਦੇ ਦੂੰਗਾ।
ਚੱਲ ਠੀਕ ਆ।
ਕਰਤਾ ਫੋਨ ਤਿੰਦੇ ਵਾਲਾ ਲਿਆਂਦਾ।
ਆ ਤਿੰਦੇ ਵਾਲਾ ਮੈਂ ਦੇਖ ਲਿਆ, ਕੱਲ ਆ ਗਿਆ ਤਾਂ।
ਸਾਰੀ ਜਾਣਾ ਕੰਮ ਇਹਨੇ, ਹਾਂ।
ਰਹਿ ਵੀ ਥੋੜੀਆਂ ਗਈਆਂ ਹੁਣ ਤਾਂ, ਪੰਜ ਸੱਤ
ਪੰਜ ਕੁ ਪਰਚੀਆਂ ਰਹਿ ਗਈਆਂ, ਬਾਕੀ ਤਾਂ ਬੀਜ ਖਾ ਵਿਕ ਗਿਆ ਫੇਰ 150-200 ਕੁਇੰਟਲ।
ਮੇਰਾ ਵੀ ਤਾਂ ਬੀਜੇ ਲੰਘ ਗਿਆ ਹੁਣ ਪਿੱਛੇ ਸਾਰਾ ਹੀ। ਫੱਟਾ ਚੱਕੀਏ ਫਿਰ।
ਮੈਂ ਤਾਂ ਦੇਖ
ਪ੍ਰਧਾਨ ਚਕਾ ਫਿਰ।
ਹਾਂ।
ਅਸੀਂ ਤਾਂ ਰਾਤ ਵਧਾਈਆਂ ਦੇ ਦੀਆਂ।
ਆ ਮਗਰਾੜਾਂ ਨੂੰ ਦਿੱਤੇ ਹੋਏ ਆ ਨੀ?
ਮਰਾੜ ਖੋਲ ਤੇ ਘਰੇ।
ਕਿਹੜੇ? ਆਹ ਹਾਂ, ਮਗਰਾੜਾਂ ਨੂੰ ਹੈ।
ਚੱਲ ਚੱਲ, ਆ ਗਿਆ ਤੇਰੇ ਕੋਲ।
ਥੱਲੇ ਤਾਰਨਾ ਤੈਨੂੰ, ਫੱਟਾ ਨਹੀਂ ਚਕਾਉਣਾ। ਆ ਜਾ, ਆ ਜਾ। ਚੱਲ।
ਉਧਰ ਸਾਲਾ ਰਸਤਾ ਵੀ ਹੈ, ਜਾਈਏ ਉੱਥੇ।
ਪੱਪ ਵੀ ਨਾ ਮਾਰ।
ਹੋਰ ਫਿਰ ਕਿੱਦਾਂ? ਹੋਰ ਆਚਾ, ਪਰਚੀ ਲੱਦਣ ਚੱਲੇ ਆ? ਜਦ ਤਾਂ ਤੂੰ ਸਵੇਰੇ ਕਹਿੰਦਾ ਤਾ।
ਉਹ ਪਹਿਲਾਂ ਫਿਰ ਗੱਗੇ ਦੀ ਲੱਦਣ ਆ ਕੇ ਵਿੱਚ ਨੂੰ, ਉਹਦੇ ਲਾ ਕੇ 2-3 ਘੰਟੇ।
ਅੱਛਾ।
10, 11, 10 ਵਜੇ ਦੇ ਆਏ, ਮੈਂ ਕਹਿੰਦਾ 1-1:30 ਵਜੇ ਗਏ।
ਆਹੋ, ਮੈਂ ਤੂੰ ਤਾਂ ਕਹਿੰਦਾ ਤਾ ਸਵੇਰੇ ਜਦ ਮੰਗਦਾ ਤਾਂ ਕਹਿੰਦਾ ਫੱਟਾ ਚਾਹੀਦਾ।
ਨਹੀਂ, ਉਹ ਰੋਟੀ ਰੂਟੀ ਖਾਣ ਲੰਘ ਗਏ।
ਉਹ ਭੋਲੂ ਵਾਲਾ ਫੱਟਾ ਲੱਦਣਾ।
ਹਾਂ, ਉਹ ਲੈ ਲੈਣੇ ਨਹੀਂ, ਕਾਲੇ ਵਾਲਾ ਤੇ ਤੇਰੇ ਵਾਲਾ ਹੋ ਗਿਆ ਹੋਣਾ ਵਿਹਲਾ।
ਪੁੱਛ ਲਈ ਉਹਨੂੰ, ਜੇ ਉਹ ਵਿਹਲਾ ਹੋ ਗਿਆ ਉਹ ਚੱਕ ਲਈ, ਨਹੀਂ ਤਾਂ ਫਿਰ।
ਤੇ ਦੇ ਦੋ ਗੇੜ ਉਹਨੇ ਪੁੱਛਣ ਵਾਲੇ ਨੂੰ।
ਇੰਨੀ ਛੇਤੀ ਥੋੜੋ ਫਿਰ ਲਾਉਣ ਲੱਗੇ ਆ, ਟਾਈਮ ਤਾਂ ਲੱਗਣਾ ਹੀ ਲੱਗਣਾ। ਉਧਰ ਬੰਦਾ ਕਹਿ ਲਈ ਆ ਰਿਹਾ। ਲੈ, ਇਹ ਫੋਨ ਪਰੇ ਆਰਡਰ ਚੱਲਦਾ। ਉਹ ਕਰਨੀ ਆ, ਫੋਨ ਪਰੇ ਆਰਡਰ ਚੱਲਦਾ।
ਇਹ ਜੈਕ ਵਾਲੀ।
ਇਹਨੂੰ ਦੂਈ ਦੇ ਦੇਣੀ ਸੀ ਪੱਕੀ ਉਹ।
ਚੱਲ ਲਿਆ ਦੇ ਉਹੀ ਯਾਰ।
ਪਈ ਆ ਉਹ ਸਰੀਏ ਵਾਲੀ, ਇੰਨੀ ਮੋਟੀ ਆ ਉਹ।
ਕਿੱਥੇ ਪਈ ਆ? ਚੱਲ ਭੱਜ ਉਹ ਦੇ।
ਇਹਨੂੰ ਪੱਕੀ ਉਹ ਦੇ ਦੇ ਉਹ। ਕਿਆ ਰੱਖ ਲਾ। ਆ ਵੀ ਰੱਖ ਦੇ ਇਹਨੇ ਉਰੀ। ਕਈ ਵਾਰੀ ਉਹ ਲੋਟ ਨਹੀਂ ਆਉਂਦੀ ਵੀਰੇ, ਲੈ ਜਾਊਂਗਾ।
ਹਾਂ, ਹੁਣ ਤਾਂ ਨਾਲੇ ਲੈ ਜਾਣੀ, ਉਰੀ ਪਾ ਕੇ ਦੇਖ ਲੈ, ਟਰਾਲੇ 'ਚ ਦੋਏ ਲਿਆ।
ਦੋਏ ਕਾ ਤੈਨੂੰ ਇੱਥੇ ਹੀ ਪਾ ਕੇ ਦੇ ਰਹੀ ਟਰਾਲੇ 'ਚ। ਨਹੀਂ ਵੀਰੇ, ਲੈ ਜੀ ਜੋ ਨਾ ਲੋਟ ਆਈ। ਇਹ ਤਾਂ ਫਿਰ
ਇੱਕ 'ਚ ਫਸਦੀ ਆ, ਪਤਾ ਨਹੀਂ ਆਹ ਪਾਸਾ ਫਸਦਾ, ਇੱਕ 'ਚ ਫਸਦੀ ਆ।
ਫਿਰ ਇਹ ਜੈਕ ਵਾਲੀ ਆ ਨਾ ਇਹ। ਇਹ ਤਾਂ ਹੋਣੀ ਓ ਵਧੀਆ।
ਆਹ ਜ਼ਿਆਦਾ ਵਧੀਆ।
ਇਹ ਤਾਂ ਫਿਰ ਜੈਕ ਦੀ ਆ, ਪਿਓਰ ਵਧੀਆ। ਉਹ ਆਮ ਬਣਾਈ ਵੀ ਅਸੀਂ।
ਆਹੋ।
ਹੋ ਗਿਆ ਗਰਮ, ਹੋ ਗਿਆ ਨਹੀਂ?
ਆਵਾਜ਼ ਵੀਡੀਓ ਦੇਖ ਲਈ, ਕਹਿੰਦਾ 6 ਮਿੰਟ ਜ਼ਿਆਦਾ ਤੇਲ ਖਾਂਦਾ, 6 ਮਿੰਟ ਗਰਮ ਕਰੇਗਾ।
ਕਿਹਾ ਵੀ 6 ਮਿੰਟ ਗਰਮ ਕਰੋ ਫੇਰ।
ਕੋਈ ਵੀ ਟਰੈਕਟਰ।
ਹਾਂ।
ਵੀ 6 ਮਿੰਟ, ਪਹਿਲੇ 6 ਮਿੰਟ ਜ਼ਿਆਦਾ ਤੇਲ ਖਾਂਦਾ।
ਤੇ ਸਾਡੇ ਵੀਰ ਨੂੰ ਦੱਸੀਂ, ਪਹਿਲਾਂ ਗੇਅਰ ਪਾਉਣਾ, ਕਲੱਚ ਦੱਬਣਾ, ਸੈਲਫ ਮਾਰਨੀ, ਫੁਰ। ਹੁਣ ਥੋੜਾ ਜਿਹਾ ਘਟਿਆ ਉਹ, ਨਹੀਂ ਤਾਂ ਬਹੁਤ ਭਜਾਇਆ ਕਰਦਾ ਇੱਕ ਨਹੀਂ ਉਹ। ਬਾ ਵਧੀਆ। ਆ ਦੇਖ, ਆਵਾਜ਼ ਬਦਲੀ ਜਾਂਦਾ ਮਿੰਟ ਪਾ ਮਿੰਟ। ਜਦ ਉਹਦੇ ਚੱਕਰ ਬਣੀ ਜਾਂਦੇ, ਜਾ ਕੇ ਤੇ ਉਹ ਪੈਂਦਾ ਪ੍ਰੈਸ਼ਰ। ਆ ਫਰਸ਼ ਵਧੀਆ ਬਣ ਗਿਆ ਹੁਣ। ਆ ਦੇਖ, ਆ ਵੀ ਜਾਨਵਰ ਆ। ਚੱਲ ਲਿਆ। ਮੈਂ ਵੀ ਟਰੈਕਟਰ ਲੈ ਕੇ ਆ ਰਿਹਾ, ਕਹਿੰਦਾ ਫੱਟਾ ਲੱਦਣਾ, ਮੈਂ ਕਿਹਾ ਲਿਆ ਜਾ। ਮੇਰੇ ਵਾਲਾ ਗਾਹਾਂ ਤੇ ਗਾਹਾਂ ਹੋਰ ਬੰਦਾ ਲੈ ਗਿਆ ਉਹਨੂੰ। ਚੁਕਾ ਦੀਂ ਤੂੰ, ਮੇਰੇ ਤੇ ਬਾਂਹ ਤੇ ਨਹੀਂ ਚੁਕਾ।
ਆਹੋ, ਚੁਕਾ ਤਾਂ ਮੈਂ ਦੇਣੀ, ਊਂ ਗੱਲ ਕਰਦਾ ਮੈਂ।
ਨਾ ਲਿਆਉਣਾ ਉਹਨੇ। ਇਹਨੂੰ ਕਿਹਾ ਮੈਂ ਚੱਲ ਤੂੰ ਵੀ ਗੈਲੇ ਸਾਈ ਦੇਣ। ਦੇਖ ਦੇ। ਉਹ ਮੁੜਨਾ ਨਹੀਂ ਹੈਗਾ, ਗਾਹਾਂ ਕਰ ਹੋਰ। ਬਸ, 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 ਬਸ। ਦਿਖਦਾ ਸਾਨੂੰ ਬੈਕ ਲਾਉਣੇ ਵਾਲਾ ਟਰਾਲੀ। ਆ ਜਾਣ ਦੇ ਉਹਨੂੰ ਵੀ। ਭਾਰੀ ਆ। ਆਪਣੇ ਵਾਲੇ ਜਿੰਨਾ ਹੀ ਆ। ਫੇਰ ਧਾਰ ਬਹੁਤ ਛੇਤੀ ਹੁੰਦੀ ਤੇਰੀ। ਕਹਿੰਦਾ ਮੈਂ ਕੱਲਾ ਹੀ ਚੱਕ ਦੇਵਾਂ। ਮੈਂ ਕਿਹਾ ਧਾਰ ਬਹੁਤ ਛੇਤੀ ਹੁੰਦੀ ਤੇਰੀ ਫਿਰ। ਆ ਦੇ ਕਹਿੰਦੇ ਛਟੀਆਂ ਇੱਥੇ ਹੀ ਫੁੱਟ ਆਈਆਂ ਭੋਲੂ ਬਾਈ ਦੀਆਂ। ਤੈਂ ਲੈਣੀਆਂ ਨਾ, ਦੇਖ ਲਾ। ਲੈ। ਓ ਸਿੱਧਾ, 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 ਸਿੱਧਾ। ਆਪ ਖੜਾ ਦੇਖਦਾ, ਦੇਖ ਲੈ ਜਿਹਨੇ ਫੱਟਾ ਲੈ ਕੇ ਜਾਣਾ। ਆ ਲੇਬਰ ਵਾਲੇ ਦੋ ਬੰਦੇ ਲੈ ਗਏ। ਕਰਿਆ ਆ ਤਿਆਰ ਬੀਜ ਦਾ। ਵਧੀਆ ਸਿਆੜ ਨਿਕਲ ਗਿਆ ਤੇ। ਕਿੰਨਾ ਕੁ ਬਚ ਗਿਆ? ਕਿਹੜੀਆਂ ਏ? ਜਾਂ ਕੱਢ ਲੈ ਕੱਲ੍ਹ ਨੂੰ। ਵੇਚਤਾ। ਬੜਾ ਸੁਪਰ ਫਾਸਟ ਆ। ਗੈਲ ਦੀ ਗੈਲੇ ਕੰਮ ਨਿਬੇੜਤਾ। ਹੁਣ ਤਾਂ ਨਹੀਂ ਕੱਖਾਂ ਨੂੰ ਜਾਣਾ। ਮੈਂ ਕੱਖ ਤਿੰਨ ਵਾਰੀ ਵੱਢਦਾ ਦਿਹਾੜੀ ਚ ਨੂੰ। ਹੁਣ ਕਿਤੇ ਫੇਰ ਤੁਰ ਪਵੇ।
ਕਹਿੰਦੇ ਤੇ ਵੱਢਦੇ, ਕੱਲ੍ਹ ਨੂੰ ਮੀਂਹ ਦੱਸਿਆ ਹੋਇਆ, ਮਾ ਛੱਡ ਪਰਾਂ।
ਉਹ ਭਰਾਵਾ ਮੀਂਹ ਪੈ ਲੈਣ ਦੇ ਤੂੰ।
ਕੇਲਾ ਕੂਲਾ ਜਾਂ ਤਾਂ ਹੋ ਜਾਵੇ।
ਨਹੀਂ, ਮੀਂਹ ਜ਼ਰੂਰੀ ਆ, ਠੰਡ ਵਧੀਆ ਗੱਲ ਆ, ਕਣਕ ਨੂੰ, ਸਭ ਫਸਲਾਂ ਨੂੰ ਠੀਕ ਆ।
ਉਹੀ ਗੱਲ ਆ।
ਖੁਰਪੇ ਕਿੰਨੇ ਕਾ ਹੈਗੇ ਦੋ?
ਤੇ ਹੋਣੇ ਇੱਕ ਦੋ ਤਾਂ।
ਚਾਚਾ ਕਹਿੰਦਾ ਤਾ ਜਗਦੀਪ ਚਾਚਾ।
ਗਈ ਤਾਂ ਚਲ ਉਹਦੇ ਤੇ ਚੱਕ ਲਿਆ ਫਿਰ।
ਕਹਿੰਦਾ ਤਿੰਨ ਸਾਡੇ ਕੋਲ ਹੈਗੇ, ਫਿਰ ਤੁਸੀਂ ਬਾਅਦ ਚ ਸਾਨੂੰ ਦੇ ਦਿਓ।
ਆਹੋ, ਤਿੰਨ ਚਾਰ ਆਪਾਂ ਫੇਰ ਮੁੜਿਆ ਆ। ਹੁਣ ਉਹਨੂੰ ਕਿਆ ਯਾਦ ਆ ਗਿਆ?
ਰਾੜ ਲੈ ਗਿਆ ਤਾ ਚਾਚਾ
ਰਸਤੇ ਭੁੱਲ ਗਿਆ ਹੁਣ।
ਰੱਸੇ ਤਾਂ ਗੈਲੇ ਬੰਨੇ ਵੇ ਆ, ਰੜ ਵੀ ਲੈ ਗਿਆ ਤਾਂ।
ਰਾੜ।
ਦੇਖੀ ਪਿੱਛੇ ਗੱਡੀ ਵੀ ਆ ਪ੍ਰਧਾਨ ਦੀ। ਯਾਦ ਆ ਗਿਆ ਹੋਣਾ ਕੁਛ ਉਹਦੇ, ਭੁੱਲ ਗਿਆ ਕੁਛ ਇਹ ਜਿਹੜਾ ਵਾਪਸ ਆਇਆ ਮੁੜ ਕੇ।
ਹਾਂ,
ਨਹੀਂ ਤਾਂ ਇਹਨੇ ਆਉਣਾ ਨਹੀਂ ਤਾਂ।
ਰਸਤੇ ਭੁੱਲ ਗਿਆ, ਚਾਹ ਚੂਹ ਤੇ ਚਾਹ ਲੈ ਕੇ ਜਾਊਗਾ ਭਈ
ਰੱਸੇ ਤਾਂ ਬੰਨੇ ਵੀ ਗੈਲੇ ਪੱਕੇ ਹੀ।
ਚਾਹ ਲੈ ਕੇ ਜਾਣੀ ਹੋਣੀ ਆ।
ਜਾਂਦੀ ਇਹ ਦੇਖ ਲਈ ਭਈ ਇਹ
ਚਾਹ ਦਾ ਵੀ ਕਿਹੜਾ ਟਾਈਮ ਆ ਇਹ?
ਉਹ ਤਾਂ ਪੀ ਲੈਂਦੇ ਆ ਜੀ,
ਪੀਨੇ ਆ ਸਾਲੇ ਇਹ ਜਿਹੇ
6 ਵੱਜ ਗਏ।
ਉਹ ਥੋੜੀ ਨਾ ਕਰਦੇ।
ਪੀਨੇ ਆ। ਜੇ ਬਾਪੂ ਨੂੰ ਕਿੱਧਰ ਘਮਾਉਂਦਾ ਫਿਰਦਾ ਤਾ?
ਤੂੰ ਦੱਸ ਮੈਂ ਨਾ ਕਿਆ ਕਰਦਾ ਫਿਰਦਾ ਰੋਪੜ?
ਮੈਂ ਤਾਂ ਮੋਟਰਸਾਈਕਲ ਕਢਾ ਕੇ ਆਇਆ।
ਕਢਾਇਆ ਆ?
ਹਾਂ,
ਇੰਜਣ ਕਰਾਉਣਾ
ਇੰਜਣ ਸਾਰਾ ਪੈਟ ਕੋਟ ਕਲੱਚ ਪਲੇਟਾਂ ਸਾਰਾ ਕੁ ਰਿੰਗ ਰੰਗ ਰੰਗ ਪੇਸਟਾਂ ਵਿੱਚ ਸਾਲਾ ਕਰੈਂਕ ਕਰੰਕ ਨਵਾਂ ਪਾ ਦੇ ਮਗਾ।
ਸਭ ਕੁਛ। ਕਿੰਨੇ ਚ
ਇਹ ਨਵਾਂ ਹੀ ਬਣਾ ਦੇਣਾ ਹੈ।
ਹੈ ਜਿੰਨੇ ਮਰਜ਼ੀ ਲੱਗ ਜਾਣ।
ਕਿੰਨੇ ਚ? ਆ ਤੇਰੇ
ਆਹ, ਮਾਂ ਮੈਨੂੰ 10 ਸਾਲ ਹਿੱਲਣਾ ਨਹੀਂ ਚਾਹੀਦਾ ਮੋਟਰਸਾਈਕਲ। ਹਾਂ, ਕਹਿੰਦਾ ਹਿੱਲੂਗਾ ਨਹੀਂ, ਕਹਿੰਦਾ ਕਰਵਾ ਦੇ ਆਹ ਕੰਮ, ਮੈਂ ਕਿਹਾ ਕਰ ਦੇ।
ਉਹ
ਚਾਹ ਹੀ ਲੈ ਕੇ ਚੱਲਿਆ।
ਤਾਂ ਬਾਪੂ ਨੂੰ ਲੈ ਕੇ ਗਿਆ ਤਾਂ ਉਹਦੇ ਪੈਨਸ਼ਨ ਆਈ ਵੀ ਦੀ ਕੁਛ ਤਾਂ 2 ਮਹੀਨੇ ਦੀ 1500 ਰੁਪਈਆ।
ਆਓ ਰੇੜੀ ਲਿਆਉਣੀ ਆ ਭਾਈ, ਔਖਾ ਏ।
ਕੁਛ ਮੋਦੀ ਵਾਲੇ ਆਏ ਤੇ ਪਰਸੋਂ ਚੌਥੇ ਚ 2000 ਰੁਪਈਆ।
ਉਹਨਾਂ ਨਾ ਠੀਕ ਹੈ, ਰੇੜੀ ਲਿਆਉਣੀ ਆ ਔਖਾ, ਹੌਲੀ ਤਾਂ ਹੀ ਹੌਲੀ ਹੌਲੀ ਜੁੜਨੇ ਪੈਸੇ ਜਾ।
15 ਵੀ ਉਹ ਬਾਕੀ ਕਹਿੰਦਾ ਰੇੜੀ ਦੇ ਪੈਸੇ ਮੈਂ ਦਊਂਗਾ, ਤਾਂ ਉਹਨੂੰ ਲੈ ਕੇ ਗਿਆ ਤਾਂ ਮੈਂ ਲਿਆ ਚੱਲ ਕਢਾ ਕੇ
ਆਓ ਫਿਰ।
ਬਾਬਾ ਜੀ ਦੇ ਕਹਿਣੇ ਤਾਂ ਬਣਵਾਉਣ ਲੱਗੇ ਤੇ ਬਾਬਾ ਜੀ ਨੇ ਬਣਾ ਖਾਇਆ ਹੋਇਆ ਤਾ।
ਲਿਆਈਏ। ਬਾਪੂ ਨੇ ਕਿਹਾ ਕਹਿੰਦਾ ਰੇੜੀ ਬਣਾ ਲਓ, ਪੈਸੇ ਮੈਂ ਦਊਂਗਾ।
ਉਹ ਮੈਂ ਕਹਿੰਦੇ ਮੋਟਰਸਾਈਕਲ ਸਰਵਾ ਕੇ ਲਿਆ, ਤੂੰ ਵੀ ਬਣਾ, ਕਹਿੰਦੇ ਕੱਖਾਂ ਨੂੰ ਬਣਾਉਣੀ ਆ।
ਬਣਾਉਣੀ ਆ
ਹੁਣ ਆਹ ਲਿਆਇਆ ਤਾਂ ਮੈਂ 7-8 ਹਜ਼ਾਰ ਦੀ ਜ਼ਿਆਦਾ ਚਲੇ ਵੀ।
ਉਹਦਾ ਇਹ ਵੀ ਤਾਂ ਮੇਰੇ ਕੋਲ ਵੀ ਤਾਂ ਹੈਗੀ ਆ ਇਹ।
ਹਾਂ, ਕਹਿੰਦੇ ਹੁਣ ਤੂੰ ਹੀ ਜਦ ਮੈਂ ਲੈਣ ਨਹੀਂ ਤਾਂ ਲੱਗਿਆ ਸਮਾਨੇ, ਲੈਣੀ ਨਹੀਂ ਦਿੱਤੀ।
ਹਾਂ, ਦਰਸ਼ਨ ਬਾਈ ਕਹਿੰਦਾ ਬਾਈ ਬਣਾ ਕੇ ਲਿਆਉਣੀ ਆ।
ਕਿੰਨੇ ਦੀ ਬਣੀ ਆ ਹੁਣ ਤੇਰੀ?
21,000 ਰੁਪਏ ਮੰਗਦਾ
ਮੰਗਦਾ ਹੈ, ਬਣਾਤੀ?
ਹਜੇ ਕਿੱਥੇ ਯਾਰ, ਕੱਲ ਗੇੜਾ ਮਾਰ ਕੇ ਆਇਆ ਤਾਂ ਕਹਿੰਦਾ 2-3 ਦਿਨ ਤੱਕ ਬਣਾਉਂਗਾ।
ਹੋਰਾ ਟਾਈਮ ਲਾਉਂਦਾ ਫਿਰ।
ਕਰੇ ਗਿਆ ਇਹ ਵੀ ਤਾਰਾ ਸਿੰਘ ਵਿਲਗੇ ਬਣੇ ਪਏ ਆ। ਹਰੇਕ ਹੀ ਮਿਸਤਰੀ ਇੱਕ ਨਹੀਂ ਕਰਦਾ ਹੁੰਦਾ, ਕਹਿ ਕੇ ਕੁਛ 5-4 ਦਿਨ 10 ਦਿਨ
ਇੱਥੇ ਵੀ ਪੁੱਛ ਲੈਣਾ ਤਾਂ ਗੁਰਮੁਖ
ਉੱਥੇ ਚਲਾਏ ਆ ਵੀ ਉਹਨਾਂ ਕੋਲ ਵਧੀਆ ਨਾਂ ਚੱਲਦਾ ਉਹਨਾਂ ਦੇ ਏਰੀਏ ਵਿੱਚ ਸਾਰਾ ਕੁਝ ਆ।
ਕੜਾਹੇ ਬਣਾਉਂਦੇ ਆ ਇਹ, ਉਹਦੇ ਕਰਕੇ ਥੋੜਾ ਜਿਹਾ ਹੋ ਜਾਂਦਾ ਹੁਣ।
ਹੁਣ ਉਹ ਕਹਿੰਦਾ ਵੀ ਕੜਾਹੇ 2-4 ਦਿਨ ਦੇ ਆ ਵੀ ਉਤੇ ਬਾਅਦ ਕਿਆ ਜੀ ਕਾਦੀਆਂ
ਹੈਗੀ ਨਾ ਉਹ ਲੱਟੀ ਚੱਲਦੇ ਕਰ ਦੂਜੀ ਮੂਲੀ।
ਪਰਚੀ ਆ ਗਈ ਹੋਣੀ ਹੈ, ਘੜਤੀ ਪਈਆਂ ਨੇ
ਹਾਂ
ਉਹਦੀਆਂ ਟਰੈਕਟਰ ਵਾਲੀਆਂ
ਹਾਂ, ਮੂਲੀਆਂ ਵੀ ਨਹੀਂ ਵਲਦੀ ਹੋਣੀ। ਮੈਂ ਉਹ ਤਾਰ ਜਿਹੜੀ ਜਲ ਗਈ ਤੇ ਮੈਂ ਪਾਤੀ।
ਨਾ ਘੜਤੀ ਹੈ।
ਦੇਖ ਇਹਦੇ ਬਾਰੇ ਨਹੀਂ ਨੌਲੇਜ। ਹੈਪੀ ਨੂੰ ਫੋਨ ਕਰ ਲੈਣਾ, ਦੂਏ ਨੂੰ ਕਰ ਲੈਣਾ ਤਾਂ ਉਹਨੂੰ ਬੇਲੇ ਵਾਲੇ ਮੁੰਡੇ ਨੂੰ।
ਅੱਜ ਤਾਂ ਮੈਂ ਉਹਨੂੰ ਕਿਹਾ, ਮੋਟਰਸਾਈਕਲ ਮੁੰਡੇ ਨੂੰ ਬੁਲਾਇਆ, ਮੈਂ ਕਾਲੇ ਨੂੰ ਦੇਖਣਾ ਮਾੜਾ ਜਿਹਾ, ਕਾਲਾ ਤਾਂ ਹੋਊਗਾ
ਹਾਂ ਤੇ ਕਾਲੇ ਨੂੰ ਬੁਲਾ ਲਾ, ਫਿਰ ਦੇਖ ਲੈਂਦੇ ਸੀ ਦੋਹੇ ਜਣੇ।
ਕਾਲਾ ਆ ਗਿਆ ਬੇਟਾ, ਆ ਗਿਆ ਕਾਲਾ।
ਬੁਲਾ ਲਿਆ ਉਹਨੂੰ,
ਉਹ ਘੜਤੀ ਉਹਨਾਂ ਨੇ।
ਕਿੱਥੇ ਘੜੀ ਕੱਲ ਨੂੰ ਕਰਨੀ ਹੈ।
ਆ ਫਿਰ ਦੋ ਕਢਾ ਲਾ, ਦੋ ਆ ਜਾਣੀਆਂ।
ਕੋਈ ਚੱਕਰ ਨਹੀਂ। ਦੋਹੇ ਨਹੀਂ ਆਈਆਂ ਇਹਦੀਆਂ ਅੱਜ।
ਹਾਂ, ਆ ਗਈ ਉਹਦੇ ਤਾਂ।
ਮੈਂ ਆ ਗਈ ਪਰਚੀ ਕਿਹੜੀ ਆਈ ਇਹ? ਲਓ ਜੀ ਜਗ੍ਹਾ ਕਹਿੰਦਾ ਡੱਬਾ ਦੇ ਕੇ ਆਉਣਾ ਭਾਈ ਰਿਸ਼ਤੇਦਾਰ ਨੂੰ। ਹੋਰ ਮੁੰਡੇ ਜੀ
ਆਦਾ ਬਾਈ,
ਸਤਿ ਸ੍ਰੀ ਅਕਾਲ ਜੀ, ਵਧਾਈਆਂ ਜੀ,
ਵਧਾਈਆਂ ਜੀ ਨਾਲੇ।
ਮੈਂ ਤਾਂ ਉਹਨੂੰ ਨਾਲ ਲੈ ਕੇ ਜਾਣਾ ਤਾ ਵੀ ਐ ਛੱਡ ਨਹੀਂ ਹੁੰਦਾ ਬੰਦਾ ਜਾਂ ਉਦਣ ਗਿਆ
ਵਧਾਈ। ਹਾਂਜੀ, ਮੈਂ ਜੱਗੇ ਨੂੰ ਕਿਹਾ, ਮੈਂ ਕਿਹਾ ਇੱਕ ਦਿਨ ਅਟਕ ਜਾਣਾ, ਕਹਿੰਦਾ ਉਹ ਕਹਿੰਦਾ ਵੀ ਲਿਆਓ ਯਾਰ, ਕੋਈ ਗੱਲ ਨਹੀਂ,
ਨਹੀਂ
ਵੀ ਦੋ ਦਿਨ ਕੰਮ ਆ
ਅਸੀਂ ਨਹੀਂ
ਨਹੀਂ ਕੋਈ ਚੱਕਰ
ਮੈਨੂੰ।
ਜਾਣਾ ਉਹਦੇ ਬਿਨਾਂ ਯਾਰ।
ਨਹੀਂ।
ਨੌਲਜ ਉਹਨੇ ਰੱਖਿਆ ਵਾ, ਉਹਨੇ 2016 ਦਾ ਨਵਾਂ ਕਢਾਇਆ ਵਾ।
ਉਰੇ ਮੈਂ ਲਿਆਇਆ ਤਾਂ ਜਦ ਤੇਰੀ ਯਾਦ ਨਹੀਂ ਆਉਣਾ, ਮੈਂ ਗੇੜਾ ਦਿੱਤਾ ਤਾਂ ਉਰੇ ਲੈ ਕੇ ਆਇਆ ਤਾਂ ਮੇਰੇ ਕੋਲ ਪਿੰਡ ਪਰ ਬਿੰਦਰਾ ਕੋ ਖੜ ਕੇ ਆਇਆ ਤਾਂ ਮੈਂ ਉਹਨੂੰ ਦਿਖਾਇਆ ਤਾਂ ਮੈਂ ਕਿਹਾ ਵੀ ਦੇਖ ਲਾ।
ਹਾਂ ਹਾਂ, ਮੇਰੇ ਯਾਦ ਨਹੀਂ। ਨਹੀਂ, ਮੇਰੇ ਯਾਦ ਹਾਂ, ਇੱਕ ਵਾਰ ਨਾਲ ਲਿਓ ਨਾਲ ਲਿਆਂਦਾ ਤਾਂ ਕਿਸੇ ਨੇ ਪਿੱਛੇ ਜੇ।
ਹਾਂ ਹਾਂ ਹਾਂ, ਉਹ ਕਾਫੀ ਟਾਈਮ ਹੋ ਗਿਆ।
ਹਾਂ, ਟਾਈਮ ਹੋ ਗਿਆ, 2016 ਦਾ ਦੱਸਦਾ।
ਹਾਂ ਨਾਲੇ ਇੱਕ ਹੋਰ ਆ,
ਮੁੰਡੇ ਨੂੰ ਨੌਲੇਜ ਬਹੁਤ ਹੈ। ਦੋਹੇ ਟਰੈਕਟਰ ਤੇ ਦੋਹਾਂ ਨੂੰ ਕਹਿਤਾ, ਕਹਿੰਦਾ ਪੰਪਾਂ ਦੀ ਸੈਟਿੰਗ ਹੋਈ ਵੀ ਹੈ। ਇਹਨੂੰ ਜਾਂਦੇ ਹੀ ਕਹਿਤਾ, ਕਹਿੰਦਾ ਨਾੜ ਵੀ ਨਹੀਂ ਹਿੱਲੀ।
ਅੰਕਲ, ਟਰੈਕਟਰ ਜਮੇ ਠੀਕ ਆ।
ਨਾ ਨਾ, ਠੀਕ ਆ।
ਬਾਈ ਲੈ ਗਏ ਤੇ ਬਾਈ ਨੇ ਰੱਖਿਆ ਵਾ। ਹਾਂਜੀ। ਸਾਨੂੰ Holland ਦੇ ਭੇਤ ਨਹੀਂ।
ਪਤਾ ਹੀ ਨਹੀਂ।
ਇਹਨੇ ਜਾਂਦੀ ਦਾ ਹੱਥ ਚਲਾ ਕੇ ਕਹਿੰਦਾ ਵੀ ਓਕੇ ਆ ਬਸ, ਮੈਂ ਠੀਕ ਆ ਫਿਰ।
ਨਾ ਨਾ, ਓਕੇ ਆ।
ਬਾਕੀ ਪਤਾ ਹੁੰਦਾ ਜਿਹੜੀ ਚੀਜ਼ ਰੱਖੀ ਵੀ ਆ।
ਪੈਸੇ ਨੂੰ ਨਹੀਂ ਵਿਚਾਰਾ ਬੋਲਿਆ।
ਐਡੇ ਤਕੜੇ ਟਰੈਕਟਰ ਦਾ ਕਿਆ ਵਿਗਾੜ ਲੂ 2 ਸਾਲ ਚ ਕੋਈ?
ਕੁਛ ਵੀ ਨਹੀਂ।
ਉਹਦਾ ਮਾੜੇ ਧੀੜੇ ਦਾ ਹੁੰਦਾ ਵੀ ਧਾਰ ਹੋ ਜੂਗੀ ਛੋਟੇ ਦੀ, ਬੜੇ ਦਾ ਕਿਆ ਵਿਗੜਨਾ।
ਖੁੱਲਿਆ ਵੀ ਨਹੀਂ ਹਲੇ।
ਸਾਰਾ ਸਭ ਵੱਡਾ ਕਿਆ ਹੁੰਦਾ ਕਿਆ।
ਕੁਛ ਵੀ ਨਹੀਂ ਹੁੰਦਾ ਜੀ ਐਡੇ ਟਰੈਕਟਰ ਨੂੰ। ਇਹ ਜੋ ਜਦ ਮਰਜ਼ੀ ਲਾਈ ਜਾਓ, ਚਾਹੇ ਤੂੜੀ ਵਾਲੀ ਮਸ਼ੀਨ ਪਰ ਲਾ ਲਓ, ਤਾਂ ਨਹੀਂ ਸਿਆਣਨਾ ਇਹਨੇ।
ਹਾਂ।
ਬੜੇ ਟਰੈਕਟਰ ਨੇ ਤਾਂ।
ਬਹੁਤ ਹੀ ਬੜੀ ਪਾਵਰ ਆ।
ਉਹ ਕਾ ਭੇਜਣਾ ਜੱਗੇ ਬੌਸ ਕੋਲ।
ਖੜ ਜਾ ਹਲੇ।
ਕਹਿੰਦੇ ਰਿਸ਼ਤੇਦਾਰ ਵੀ ਜਾਊਗਾ ਆਪਣਾ ਕਰਕੇ।
ਇਹ ਵੀ ਇਹਦਾ ਵੀ ਮਾਰੇ, ਇਹ ਕਹਿੰਦਾ ਮੈਂ ਵੀ ਜਾਣਾ।
ਉਹਨੇ ਵੀ ਕਰਾ ਕੇ ਲਿਆਉਣਾ।
ਹਾਂਜੀ, ਹਾਂਜੀ।
ਉਹੀ ਤਾਂ ਕਹਿੰਦਾ, ਕਹਿੰਦਾ ਜੇ ਮੈਨੂੰ ਪਤਾ ਹੁੰਦਾ ਤੁਹਾਡਾ, ਪਹਿਲਾਂ ਮਿਲੇ ਹੁੰਦੇ, ਕਹਿੰਦਾ ਮੈਂ ਤਾਂ ਨਵਾਂ ਹੀ ਲੈ ਕੇ ਜਾਣਾ ਵੀ ਮੇਰੇ ਤੇ ਪੈਸੇ ਲੱਗ ਗਏ ਇਹਦੇ ਮੈਂ ਥੋੜੇ ਜਿਹੇ ਹੋਰ।
ਜਦ ਇੱਧਰ ਕਰਾ ਲਿਆ ਉਹ ਪਾਸੇ, ਸਾਨੂੰ ਉਦਣ।
ਕਹਿੰਦਾ ਕਹਿੰਦਾ ਵੀ ਉਹ ਗੱਲ ਨਹੀਂ ਬਣਦੀ। ਹੁਣ ਕਹਿੰਦਾ ਦੱਸ ਮੈਨੂੰ ਕਦ ਜਾਣਾ ਦਾ।
ਉਹ ਰਾਹੋਂ ਕੋਲ ਕਰਾ ਕੇ ਲਿਆਇਆ ਤਾਂ।
ਹਾਂ, ਹੁਣ ਕਹਿੰਦਾ ਦੱਸ।
ਵੀ ਮੈਂ ਕਿਹਾ ਪਹਿਲਾਂ ਆਪ ਜਾ ਕੇ ਆਉਂਗੇ ਦੂਏ ਲੋਟ।
ਗੱਲ ਕਰਕੇ ਵੀ ਆਪਾਂ ਖੜਾਉਣੇ ਨਹੀਂ, ਆਪਾਂ 10-15 ਦਿਨ ਚ ਲਿਆਉਣੇ ਆ।
ਗੱਲ ਕਰਕੇ। ਹਾਂ, ਕਹਿੰਦਾ ਵੀ ਸਾਥ ਹੀ ਪੁੱਗੇਗਾ।
ਨਾ ਸਾਡਾ ਮਹਿੰਦਰਾ ਨਹੀਂ ਹੋਊਗਾ?
ਨਹੀਂ, ਉਹਨੂੰ ਨਹੀਂ ਮੰਨਦਾ।
ਫਿਰ ਮੰਡੀ ਚ ਨਹੀਂ ਜਾਣਾ ਪੈਣਾ ਮੈਨੂੰ।
ਅਮਲੇ ਮੰਨਿਆ ਨਹੀਂ ਜਾਇਆ, ਅਮਲੇ ਦੀ ਵਾਰ ਨੂੰ ਜਾਇਆ।
ਨਾ ਕਰ ਦੇ ਤਾਂ ਸਾਰਾ ਕੁਝ ਕਰ ਦਿੰਦਾ ਯਾਰ।
ਡਰਦਾ, ਡਰਦਾ, ਨਹੀਂ, ਟਾਈਮ ਨਹੀਂ।
ਉਹ ਚੇਂਜ ਕਰਨਾ ਪੈਂਦਾ ਸਾਰਾ ਕੁਝ।
ਬਹੁਤ ਕੁਝ ਜੁਗਾੜ ਕਰਨੇ ਪੈਂਦੇ ਆ। ਕਹਿੰਦਾ ਵੀ
ਇੱਕ ਹੈਗੀ ਮਿਸਤਰੀ ਨੂੰ ਤੇਰੇ ਨੂੰ ਨਾ ਕਈਆਂ ਨੇ ਪੁੱਛਿਆ, ਚੱਲ ਮੈਂ ਤਾਂ ਨਹੀਂ ਮੂੰਹ ਤੇ ਕਿਹਾ।
ਨਾ, ਨਾ।
ਵੀ ਭਾਈ ਪੰਮਾ ਦਊਗਾ ਟਰੈਕਟਰ, ਮੈਂ ਕਿਹਾ ਜੀ ਅਜੇ ਸ਼ਾਇਦ ਤਿਆਰ ਬੈਠਾ, ਲੋਕ ਮੂੰਹ ਤੇ ਕੱਢਣ ਦੀ ਗੱਲ ਆ ਬਸ, ਹੈ ਨਾ ਜੱਗੇ?
ਹਾਂ।
ਨਹੀਂ, ਟਰੈਕਟਰ ਵਧੀਆ ਬਹੁਤ ਆ ਜੀ। ਆਈ ਨਹੀਂ ਹੈਗਾ ਨੁਕਸ।
ਚਲਾਈ ਨਹੀਂ ਹੋਈ।
ਚਲਾਈ ਨਹੀਂ ਹੋਈ ਵੀ ਆਹ ਗੱਲ ਆ।
ਚਲਾਈ ਬਹੁਤ ਘੱਟ ਆ।
ਜੇ ਚੱਲਿਆ ਵੀ ਹਲਾਂ ਪਰ ਸੁਹਾਗੇ ਪਰ, ਰੋਟਾਵੇਟਰ ਨਹੀਂ ਅੱਜ ਤੱਕ ਪਾਇਆ, ਉਹਦਾ ਕਿਆ ਵਿਗੜ ਗਿਆ?
ਸਾਂਭ ਬਹੁਤ ਹੀ ਆ।
ਸਾਂਭ ਆ। ਸਾਫ ਆ।
ਚਲੋ
ਠੀਕ ਆ। ਪਿੰਡ 'ਚ ਪੁੱਛ ਲਿਆ ਕਈਆਂ ਨੇ ਭਾਈ, ਮੈਂ ਕਿਹਾ ਕੋਈ ਨਹੀਂ ਭਾਈ, ਪੁੱਛ ਲਿਆ।